ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਰਾਤ ਦਾ ਹੋ ਗਿਆ ਟਾਈਮ, ਟਾਈਮ ਉਹੀ ਆਪਣਾ ਫੇਰ ਹੋ ਜਾਂਦਾ ਹੈ, ਅੱਠ ਵਜੇ ਦਾ ਟਾਈਮ ਹੈ। ਅੱਜ ਨਾ ਆਪਾਂ ਭੋਗ ਤੇ ਜਾ ਕੇ ਆਏ ਹਾਂ। ਤੁਹਾਨੂੰ ਦੱਸਿਆ ਸੀਗਾ ਪਿੱਛੇ ਨਾ, ਚਾਚਾ ਜੀ ਦੇ ਕੁੜਮ ਦੀ ਡੈਥ ਹੋ ਗਈ ਸੀਗੀ, ਉਹਨਾਂ ਦਾ ਅੱਜ ਭੋਗ ਸੀਗਾ। ਪੰਨੀਵਾਲ ਫੱਤਾ ਪਿੰਡ ਆ ਉਹਨਾਂ ਦਾ। ਅੱਜ ਆਪਾਂ ਉੱਥੇ ਭੋਗ ਤੇ ਗਏ ਸੀਗੇ ਤੇ ਕਾਫੀ ਜ਼ਿਆਦਾ ਟਾਈਮ ਲੱਗ ਗਿਆ, ਸ਼ਾਮ ਨੂੰ ਆਏ ਆ। ਥੋੜੇ ਬਠਿੰਡੇ ਵਿੱਚ ਦੀ ਗਏ ਕਿਉਂਕਿ ਬਠਿੰਡੇ ਤੋਂ ਬ੍ਰਦਰ ਦੇ ਨਾਲ ਹੀ ਚਲੇ ਗਏ ਸੀ। ਮੈਨੂੰ ਨਾ ਇੱਧਰ ਪਿੰਡਾਂ ਪੁੰਡਾਂ ਦੇ ਵਿੱਚ ਦੀ ਕੋਈ ਸਮਝ ਹੀ ਨਹੀਂ ਆਉਂਦੀ ਹੈਗੀ, ਤਾਂ ਔਖਾ ਲੱਗਦਾ ਸੀ ਜਾਣਾ। ਤੇ ਫਿਰ ਉਹ ਕਹਿੰਦਾ ਚੱਲ ਇੱਧਰ ਹੀ ਆ ਜਾਓ, ਆਪਾਂ ਇਕੱਠੇ ਚਲੇ ਜਾਵਾਂਗੇ। ਫਿਰ ਅਸੀਂ ਬਠਿੰਡੇ ਆਪਦੀ ਗੱਡੀ ਖੜਾ ਕੇ ਉਹਦੇ ਨਾਲ ਚਲੇ ਗਏ ਤੇ ਵਾਪਸੀ ਤੇ ਆ ਗਏ, ਹਨਾ। ਥੋੜੇ ਬਹੁਤੇ ਹੋਰ ਕੰਮ ਕਰਨ ਵਾਲੇ ਸੀਗੇ ਬਠਿੰਡੇ ਮੇਰੇ, ਤੇ ਕਰ ਕਰਾ ਕੇ ਤੇ ਸ਼ਾਮ ਨੂੰ ਵੱਜ ਗਏ ਸਾਨੂੰ ਛੇ, ਸਾਢੇ ਛੇ। ਅੱਜ ਸ਼ਾਪ ਤਾਂ ਖੁੱਲੀ ਨਹੀਂ ਹੈਗੀ ਤੇ ਬਸ ਉਵੇਂ ਬੈਠੀ ਬੁੱਠੀ ਰਹੀ ਤੇ ਹੁਣ ਮੈਂ ਕਿਹਾ ਚੱਲ ਵਲੌਗ ਬਣਾ ਲਾਂ, ਹਨਾ, ਬੈਠੀ ਬੈਠੀ। ਤੇ ਮੈਂ ਨਾ ਇੱਕ ਹੋਰ ਭੈਣ ਦਾ ਸੱਚ ਅੱਜ ਇੱਕ ਕਮੈਂਟ ਵੀ ਆਇਆ ਸੀਗਾ, ਮੈਂ ਸਕਰੀਨਸ਼ਾਟ ਲਿਆ ਸੀ। ਭੈਣ ਕਹਿੰਦੇ ਸੀ ਕਿ ਮੇਰਾ ਨਾਮ ਲਿਓ। ਚਲੋ ਜੀ, ਪਹਿਲਾਂ ਆਪਾਂ ਭੈਣ ਦਾ ਨਾਮ ਹੀ ਲੈ ਦਈਏ। ਲਓ ਜੀ, ਇਹ ਸੀਗੇ ਇੱਕ ਤਾਂ ਕਮਲਜੀਤ ਕੌਰ ਭੈਣ ਦਾ ਆਇਆ, ਦੀਦੀ ਅਸੀਂ ਤਾਂ ਡਾਰਕ ਕਲਰ ਪਾਉਣੇ ਆ, ਸਭ ਦੀ ਆਪਣੀ ਆਪਣੀ ਚੋਇਸ ਹੈ। ਕਮਲ ਫਰੋਮ ਕੈਨੇਡਾ ਸਰੀ। ਕਮਲ ਜੀ, ਪਤਾ ਨਹੀਂ ਤੁਸੀਂ ਅਜੇ ਕਿੰਨੇ ਕੁ ਦੇਰ ਉੱਥੇ ਰਹਿਣਾ, ਸਾਰੀ ਗਰਮੀ ਕੱਢੋਗੇ ਮੈਨੂੰ ਲੱਗਦਾ ਤੁਸੀਂ ਉੱਥੇ ਹੀ। ਚਲੋ ਵਧੀਆ ਗੱਲ ਹੈ, ਗਰਮੀ ਤੋਂ ਬਚੇ ਹੋਏ ਹੋ ਇੰਡੀਆ ਦੀ ਤੋਂ, ਚਿਪਚਿਪੀ ਗਰਮੀ ਆ ਬਹੁਤ ਜ਼ਿਆਦਾ, ਹਨਾ। ਤੇ ਕਿਰਨ ਸਿੱਧੂ, ਤੁਸੀਂ ਗੱਲ ਸਹੀ ਹੈ, ਲੋਕਾਂ ਕੰਮ ਬੋਲਦਾ ਹੈ, ਆਪਣਾ ਇੰਜੋਏ ਕਰੋ ਲਾਈਫ ਵਿੱਚ। ਕਿਰਨ ਬਠਿੰਡਾ, ਸਾਡਾ ਨਾਮ ਬੋਲ ਦੇਣਾ ਮੈਡਮ ਜੀ, ਸੋ ਸਵੀਟ ਮੈਡਮ ਜੀ। Thank you Kiran ji, thank you so much videos ਦੇਖਣ ਲਈ ਔਰ ਕਮੈਂਟ ਕਰਨ ਵਾਸਤੇ। ਲਓ ਜੀ, ਬਨੀਤ ਸਿੰਘ ਦੀ ਆਈਡੀ ਤੋਂ, ਦੀਦੀ ਹਲਕੇ ਕਰਨ ਤੇ ਵੀ ਕੋਈ ਵੀਡੀਓ ਬਣਾ ਦਿਓ। ਪਤਾ ਨਹੀਂ ਕੀ ਲਿਖਿਆ ਜੀ ਇਹਨਾਂ ਨੇ, ਮੈਨੂੰ ਸਮਝ ਹੀ ਨਹੀਂ ਆਈ ਜੀ ਤੁਹਾਡੀ ਨਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਮੈਂ ਪਹਿਲਾਂ ਵੀ ਤੁਹਾਡਾ ਕਮੈਂਟ ਪੜ੍ਹਿਆ, ਮੈਨੂੰ ਪਹਿਲਾਂ ਵੀ ਸਮਝ ਨਹੀਂ ਲੱਗੀ ਇਹਦੀ। ਚਲੋ, ਭੈਣ ਨੇ ਕਿਹਾ ਸੀ ਨਾਮ ਬੋਲ ਦਿਓ, ਆਪਾਂ ਭੈਣ ਦਾ ਨਾਮ ਬੋਲ ਦਿੱਤਾ, ਠੀਕ ਹੈ ਜੀ। ਤੇ ਮੈਂ ਨਾ ਅੱਜ ਤੁਹਾਡੇ ਨਾਲ ਹੋਰ ਗੱਲ ਕਰਦੀ ਸੀਗੀ। ਮੈਂ ਕਹਿੰਦੀ ਸੀ ਵੀ ਆਪਾਂ ਹਮੇਸ਼ਾ ਫੇਸ ਤੇ ਜ਼ਿਆਦਾ ਧਿਆਨ ਦਿੰਦੇ ਆ ਤੇ ਹੱਥਾਂ ਪੈਰਾਂ ਤੇ ਘੱਟ ਦਿੰਦੇ ਆ, ਹਨਾ। ਤੇ ਵੈਸੇ ਹੱਥ ਤੇ ਪੈਰ ਆ ਜਿਹੜੇ, ਉਹਨਾਂ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਆ। ਗਰਮੀਆਂ ਦੇ ਵਿੱਚ ਆਪਾਂ ਕਹਿੰਦੇ ਆ ਵੀ ਸਰਦੀਆਂ 'ਚ ਹੱਥ ਪੈਰ ਖਰਾਬ ਹੁੰਦੇ ਨੇ, ਚਲੋ ਹੱਥ ਪੈਰ ਖਰਾਬ ਹੁੰਦੇ ਨੇ, ਹੱਥ ਖਰਾਬ ਹੁੰਦੇ ਨੇ, ਠੰਡੇ ਤੱਤੇ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜਦੋਂ, ਹਨਾ, ਤੇ ਖਾਸ ਧਿਆਨ ਦੇਣਾ ਪੈਂਦਾ। ਪਰ ਜਿਹੜੇ ਪੈਰ ਨੇ ਨਾ, ਉਹ ਸਰਦੀਆਂ 'ਚ ਵੀ ਖਰਾ ਸਰਦੀਆਂ 'ਚ ਮੈਂ ਕਹਿੰਦੀ ਹਾਂ ਘੱਟ ਖਰਾਬ ਹੁੰਦੇ ਨੇ, ਗਰਮੀਆਂ 'ਚ ਜ਼ਿਆਦਾ ਹੁੰਦੇ ਨੇ। ਲਓ ਮੈਂ ਥੋੜਾ ਜਿਹਾ ਨੇੜੇ ਕਰ ਲਾਂ, ਮੈਨੂੰ ਲੱਗਦਾ ਸ਼ਾਇਦ ਆਵਾਜ਼ ਦੀ ਪ੍ਰੋਬਲਮ ਆਵੇ ਅੱਜ, ਕਿਉਂਕਿ ਮੈਂ ਅੰਦਰ ਬੈਠੀ ਹਾਂ ਤੇ ਪੱਖਾ ਵੀ ਚੱਲ ਰਿਹਾ।
ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਪੈਰ ਨੇ ਨਾ ਉਹ ਗਰਮੀਆਂ 'ਚ ਜ਼ਿਆਦਾ ਖਰਾਬ ਹੁੰਦੇ ਨੇ। ਕਾਰਨ ਇਹ ਹੈ ਕਿ ਪੈਰਾਂ ਦੇ ਵਿੱਚ ਆਪਾਂ ਸਲੀਪਰ, ਚੱਪਲ ਔਰ ਸੈਂਡਲ ਵਗੈਰਾ ਪਾਉਂਦੇ ਆ ਹਨਾ, ਤੇ ਉਹਦੇ ਨਾਲ ਨਾ ਫਿਰ ਵੀ ਡਸਟ ਵਗੈਰਾ ਲੱਗਦੀ ਰਹਿੰਦੀ ਆ, ਓਪਨ ਹੁੰਦੇ ਨੇ ਪੈਰ। ਤੇ ਮੈਨੂੰ ਐਂ ਲੱਗਦਾ ਕਿ ਸਰਦੀਆਂ, ਇੱਕ ਵੈਸੇ ਵੀ ਗਰਮੀਆਂ ਦੇ ਵਿੱਚ ਉੱਪਰੋਂ ਦੇਖਿਓ ਤੁਸੀਂ, ਉੱਪਰੋਂ ਕਾਲੇ ਹੋ ਜਾਂਦੇ ਨੇ, ਧੁੱਪ ਲੱਗਦੀ ਰਹਿੰਦੀ ਹੈ ਹਨਾ, ਤੇ ਦੋ ਰੰਗੇ ਜਿਹੇ ਹੋ ਜਾਂਦੇ ਨੇ। ਕਿਤੇ ਜਿੱਥੇ ਚੱਪਲ ਹੁੰਦੀ ਹੈ ਉੱਥੋਂ ਸਾਫ਼, ਜਾਂ ਸੈਂਡਲ ਹੁੰਦਾ ਉੱਥੋਂ ਸਾਫ਼ ਹੁੰਦੇ ਨੇ। ਤੇ ਸਰਦੀਆਂ 'ਚ ਜਿਹੜੇ ਪੈਰ ਹੈਗੇ ਨੇ ਉਹ ਆਪਣੇ ਸੌਕਸ ਦੇ ਵਿੱਚ ਢਕੇ ਰਹਿੰਦੇ ਨੇ, ਸ਼ੂਜ਼ ਹਮੇਸ਼ਾ ਪਾਈ ਰੱਖਦੇ ਆ ਘਰੇ ਵੀ ਬਾਹਰ ਵੀ। ਤੇ ਮੈਨੂੰ ਲੱਗਦਾ ਸਰਦੀਆਂ 'ਚ ਬਹੁਤ ਸਾਫ਼ ਹੋ ਜਾਂਦੇ ਨੇ ਪੈਰ ਹਨਾ। ਜੇ ਆਪਾਂ ਥੋੜ੍ਹਾ ਜਿਹਾ ਵੀ ਧਿਆਨ ਦਿੰਦੇ ਹਾਂ ਨਾ, ਸਰਦੀਆਂ ਦੇ ਵਿੱਚ ਪੈਰ ਬਹੁਤ ਸੋਹਣੇ ਹੋ ਜਾਂਦੇ ਨੇ। ਪਰ ਆਪਾਂ ਪੈਰਾਂ ਨੂੰ ਪੈਰ ਹੀ ਸਮਝਦੇ ਹਾਂ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਇਗਨੋਰ ਕਰਦੇ ਹਾਂ। ਪਰ ਗਰਮੀਆਂ 'ਚ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਹੈ, ਕਿਉਂਕਿ ਅਸੀਂ ਪਾਉਣੇ ਹੁੰਦੇ ਆ ਸੋਹਣੇ ਸੋਹਣੇ ਸੈਂਡਲ ਤੇ ਸੋਹਣੇ ਸੋਹਣੇ ਸਲੀਪਰ, ਸੋਹਣੀਆਂ ਸੋਹਣੀਆਂ ਚੱਪਲਾਂ, ਤੇ ਪਿੱਛੋਂ ਅੱਡੀਆਂ ਹੁੰਦੀਆਂ ਫਟੀਆਂ ਜਾਂ ਖਰਾਬ ਹੋਈਆਂ ਹਨਾ, ਰਫ ਹੋਈਆਂ ਹੁੰਦੀਆਂ ਨੇ, ਤੇ ਫਿਰ ਬਹੁਤ ਬੁਰੇ ਲੱਗਦੇ ਨੇ। ਇਹੋ ਜਿਹੇ ਜੁੱਤੇ ਪਾਉਣੇ ਬਿਲਕੁਲ ਚੰਗੇ ਨਹੀਂ ਲੱਗਦੇ ਹੈਗੇ। ਸੋ ਅੱਜ ਮੈਂ ਨਾ ਤੁਹਾਨੂੰ, ਵੈਸੇ ਮੈਂ ਪਹਿਲਾਂ ਦੱਸਿਆ ਹੋਇਆ ਪਰ ਯੂਜ਼ ਨਹੀਂ ਕਰਕੇ ਦਿਖਾਇਆ ਸੀ। ਭੈਣ ਨੇ ਉਹ ਮੇਰੀ ਰੈਮਡੀ ਜਿਹੜੀ ਮੈਂ ਦੱਸੀ ਸੀ ਕਿਸੇ ਭੈਣ ਨੇ ਯੂਜ਼ ਕਰੀ ਸੀ। ਭੈਣ ਕਹਿੰਦੀ ਮੈਨੂੰ ਪਹਿਲੇ ਦਿਨ ਤੋਂ ਹੀ ਫਰਕ ਪੈ ਗਿਆ ਸੀਗਾ, ਬਹੁਤ ਛੇਤੀ ਇਮੀਡੀਏਟਲੀ ਇਫੈਕਟ ਇਹਦਾ ਆਇਆ ਸੀਗਾ। ਸੋ ਅੱਜ ਆਪਾਂ ਵੀ ਯੂਜ਼ ਕਰਦੇ ਹਾਂ ਇਹ, ਕਿਉਂਕਿ ਮੈਨੂੰ ਵੀ ਲੋੜ ਮਹਿਸੂਸ ਹੋ ਰਹੀ ਸੀਗੀ ਤੇ ਵੀ ਗਰਮੀਆਂ ਦੇ ਵਿੱਚ ਸਗੋਂ ਜ਼ਿਆਦਾ ਜ਼ਰੂਰਤ ਹੈਗੀ ਆ। ਆਪਣਾ ਪੂਰਾ ਧਿਆਨ ਆਪਣੇ ਫੇਸ 'ਤੇ ਰਹਿੰਦਾ ਜਾਂ ਆਪਣੇ ਹੈਂਡਸ 'ਤੇ ਰਹਿੰਦਾ, ਹੱਥਾਂ 'ਤੇ ਰਹਿੰਦਾ, ਪਰ ਆਪਾਂ ਬਹੁਤ ਘੱਟ ਧਿਆਨ ਆ ਜਿਹੜਾ ਉਹ ਪੈਰਾਂ ਵੱਲ ਦਿੰਦੇ ਹਾਂ, ਜਦੋਂ ਕਿ ਇਹਨਾਂ ਨੂੰ ਵੀ ਉਨੀ ਹੀ ਜ਼ਰੂਰਤ ਹੁੰਦੀ ਹੈ ਜਿੰਨੀ ਆਪਣੀ ਫੇਸ ਦੀ ਜ਼ਰੂਰਤ ਹੁੰਦੀ ਹੈ। ਤੇ ਕਈ ਵਾਰੀ ਕੀ ਹੁੰਦਾ ਨਾ, ਆਪਾਂ ਆਪਦੇ ਨਵੇਂ ਜੁੱਤੇ ਸੈਂਡਲ ਪਾਏ ਹੁੰਦੇ ਆ ਤੇ ਆਪਾਂ ਦਿਖਾਉਣ ਤੋਂ ਵੀ ਝਿਜਕਦੇ ਹਾਂ ਕਿ ਮੇਰੇ ਸੈਂਡਲ ਸੋਹਣੇ ਪਾਏ ਆ, ਕਿ ਅਗਲਾ ਕਹੂਗਾ ਪੈਰ ਤਾਂ ਗੰਦੇ ਆ। ਸੋ ਪੈਰਾਂ 'ਚ ਵੀ ਧਿਆਨ ਓਨਾ ਦੇਈਏ ਆਪਾਂ। ਤੇ ਲਓ ਜੀ, ਮੈਂ ਨਾ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕੀ ਕੀ ਯੂਜ਼ ਕਰਨਾ ਹੈ। ਕੋਈ ਜ਼ਿਆਦਾ ਸਮਾਨ ਯੂਜ਼ ਆਪਾਂ ਕਰਨਾ ਨਹੀਂ ਹੈਗਾ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਘੱਟ ਸਮਾਨ ਦੇ ਨਾਲ ਹਰ ਚੀਜ਼ ਬਣਾਉਣੇ ਹੁੰਦੇ ਆ। ਤੇ ਪਰ ਮੇਰੇ ਕੋਲੇ ਅੱਜ, ਲਓ ਜੀ, ਤੇ ਬਹੁਤ ਘੱਟ ਸਮਾਨ ਦੇ ਨਾਲ ਆਪਾਂ ਚੀਜ਼ ਬਣਾਉਣੇ ਹੁੰਦੇ ਆ। ਸੋ ਅੱਜ ਵੀ ਆਪਾਂ ਬਹੁਤ ਘੱਟ ਸਮਾਨ ਯੂਜ਼ ਕਰਾਂਗੇ। ਆਪਣੇ ਕੋਲੇ ਇਹ ਖਾਲੀ ਡੱਬੀ ਹੈ ਵੈਸਲੀਨ ਵਾਲੀ, ਠੀਕ ਹੈ ਜੀ। ਆਪਾਂ ਇਹਨੂੰ ਯੂ ਇਹਨੂੰ ਲਵਾਂਗੇ ਅੱਜ, ਇਹਨੂੰ ਵਰਤੋਂ 'ਚ ਲੈ ਕੇ ਆਉਂਦੇ ਆ। ਇਹ ਬੇਕਾਰ ਪਈ ਹੈ, ਇਹਦੇ ਤੋਂ ਕੰਮ ਲੈਂਦੇ ਹਾਂ ਅੱਜ ਆਪਾਂ। ਤੇ ਮੇਰੇ ਸਿਰਹਾਣੇ ਪਈ ਹੈਗੀ ਹੈ ਨਾਰੀਅਲ ਦੇ ਤੇਲ ਦੀ ਇੱਕ ਬੋਟਲ। ਲਓ ਜੀ, ਮੈਂ ਅੰਦਾਜ਼ੇ ਦੇ ਨਾਲ ਹੀ ਪਾ ਰਹੀ ਹਾਂ ਇਹਨੂੰ। ਮੈਨੂੰ ਲੱਗਦਾ ਮੈਂ ਲਗਭਗ ਅੱਧਾ ਕੁ ਚਮਚ ਪਾਤਾ। ਤੇ ਇੱਕ ਹੈਗਾ ਆਪਣੇ ਕੋਲੇ ਇਹ ਐਲੋਵੇਰਾ, ਮਾਰਕੀਟ ਦਾ ਐਲੋਵੇਰਾ। ਗ੍ਰੀਨ ਵਾਲਾ ਲੈ ਲਓ, ਵਾਈਟ ਵਾਲਾ ਲੈ ਲਓ, ਜਿਹੜਾ ਤੁਹਾਨੂੰ ਮਿਲਦਾ ਤੁਸੀਂ ਉਹ ਹੀ ਲੈ ਲਓ। ਇਹਦੇ 'ਚ ਬਾਹਲਾ ਸੋਚਣ ਦੀ ਲੋੜ ਨਹੀਂ ਹੈਗੀ। ਲਓ ਜੀ, ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਐਲੋਵੇਰਾ ਜੈਲ।
ਇਹ ਮੈਨੂੰ ਲੱਗਦਾ ਮੈਂ ਇੱਕ ਚਮਚ ਦੇ ਲਗਭਗ ਪਾਤੀ। ਮੈਂ ਨਾ ਦੇਖਦੀ ਹਾਂ, ਹੁਣ ਇਹਨੂੰ ਮਿਕਸ ਕਰਦੀ ਹਾਂ। ਤੇ ਇਹ ਮੇਰਾ ਪੈਨ ਸਿਰਹਾਣੇ ਪਿਆ, ਇਹ ਚੱਲਦਾ ਨਹੀਂ ਹੈਗਾ, ਇਸ ਕਰਕੇ ਮੈਂ ਇਹਨੂੰ ਯੂਜ਼ ਕਰ ਲੈਂਦੀ ਹਾਂ। ਇਹਦਾ ਆਪਾਂ ਪੁੱਠਾ ਪਾਸਾ ਯੂਜ਼ ਕਰੀਏ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਜਦੋਂ ਇਹਨੂੰ ਮਿਕਸ ਕਰੀ ਜਾਵਾਂਗੇ ਕਰੀ ਜਾਵਾਂਗੇ ਨਾ, ਇਹਦਾ ਕਰੀਮੀ ਟੈਕਸਚਰ ਆ ਜਾਊਗਾ। ਦੋ ਹੀ ਚੀਜ਼ਾਂ ਨੇ ਜੀ, ਕੋਈ ਜ਼ਿਆਦਾ ਲੰਬਾ ਚੌੜਾ ਕੰਮ ਹੈ ਨਹੀਂਗਾ, ਕੁਛ ਵੀ ਹੋਰ ਪਾਉਣ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ ਤੁਹਾਨੂੰ, ਦੋ ਚੀਜ਼ਾਂ ਕਾਫੀ ਨੇ। ਬਸ ਇੱਕ ਹੈ ਕਿ ਇਹਨੂੰ ਮਿਕਸ ਚੰਗੀ ਤਰ੍ਹਾਂ ਕਰ ਲਿਓ, ਥੋੜ੍ਹਾ ਜਿਹਾ ਬਣਾ ਲਿਓ ਬਸ ਜਿੰਨਾ ਕੁ ਮੈਂ ਬਣਾਇਆ ਹੈਗਾ। ਰੋਜ਼ ਇਹਨੂੰ ਯੂਜ਼ ਕਰ ਲਿਓ, ਆਪਦੇ ਸਿਰਹਾਣੇ ਰੱਖ ਲਿਓ, ਜਦੋਂ ਖਤਮ ਹੋ ਗਿਆ ਫਿਰ ਫੇਰ ਬਣਾ ਲਿਓ। ਇਹਦੇ 'ਚ ਕਿਹੜਾ ਕੋਈ ਬਹੁਤ ਜ਼ਿਆਦਾ ਔਖਾ ਕੰਮ ਹੈ। ਲਓ ਜੀ, ਮਿਕਸ ਹੋ ਚੁੱਕਿਆ ਹੁਣ ਇਹ। ਮੈਂ ਇਹਨੂੰ ਕਰਦੀ ਹਾਂ ਬੰਦ, ਜਿਹੜਾ ਪੈਨ ਦੇ ਉੱਪਰ ਲੱਗ ਗਿਆ ਉਹ ਸਾਰਾ ਕਰੂੰਗੀ ਯੂਜ਼। ਜਿਹੜਾ ਇਹਦੇ ਤੇ ਲੱਗ ਗਿਆ ਪਹਿਲਾਂ ਆਪਾਂ ਉਹਨੂੰ ਯੂਜ਼ ਕਰਾਂਗੇ। ਮੈਂ ਹੁਣ ਕੈਮਰਾ ਕਰਦੀ ਹਾਂ ਨੀਵਾਂ। ਲਓ, ਇਸ ਤਰ੍ਹਾਂ ਆਪਾਂ ਪੈਰ ਆ ਜਿਹੜਾ ਉਹਨੂੰ ਕੀਤਾ ਹੋਇਆ ਸਾਫ਼, ਹੁਣੇ ਸਾਫ਼ ਕੀਤੇ ਨੇ ਪੈਰ ਮੈਂ ਆਪਦੇ। ਤੇ ਚੰਗੀ ਤਰ੍ਹਾਂ ਇਹਦੇ ਤੇ ਆਪਾਂ ਆਪਦੀ ਕਰ ਲਾਂਗੇ ਮਸਾਜ। ਬਸ ਜੀ ਦੋ ਚੀਜ਼ਾਂ ਲੈਣੀਆਂ ਨੇ, ਹੋਰ ਕੁਛ ਵੀ ਲੈਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਵੈਸੇ ਅੱਡੀਆਂ ਸਾਫ਼ ਨੇ, ਹਲਕੀਆਂ ਹਲਕੀਆਂ ਨਾ ਖੁਰਦਰੀਆਂ ਹੋ ਜਾਂਦੀਆਂ ਨੇ ਇਹ, ਐ ਨਹੀਂ ਹੈਗਾ ਕਿ ਬਹੁਤ ਗੰਦੀਆਂ ਨੇ, ਗੰਦੀਆਂ ਵੀ ਨਹੀਂ ਹੈਗੀਆਂ। ਇੱਦਾਂ ਕਰਦੀ ਹਾਂ। ਲਓ ਜੀ, ਗੰਦੀਆਂ ਵੀ ਨਹੀਂ ਹੈ ਤੇ ਪਰ ਬਹੁਤ ਜ਼ਿਆਦਾ ਐ ਵੀ ਨਹੀਂ ਲੱਗਦੀਆਂ ਕਿ ਬਹੁਤ ਸੌਫਟ ਨੇ, ਸੌਫਟਨੈਸ ਨਹੀਂ ਹੈਗੀ, ਰਫ ਜਿਹੀਆਂ ਹੋਈਆਂ ਪਈਆਂ ਨੇ ਤੇ ਐ ਹੱਥ ਲਾਉਣੇ ਤੇ ਖੁਰਦਰੀਆਂ ਲੱਗਦੀਆਂ ਨੇ। ਲਓ, ਇਹਦੀ ਮਸਾਜ ਕਰ ਲੈਣੀ ਆਪਾਂ। ਇਹ ਨਾ ਕੰਮ ਤੁਸੀਂ ਰਾਤ ਨੂੰ ਹੀ ਕਰਿਆ ਕਰੋ, ਕਿਉਂਕਿ ਦਿਨ 'ਚ ਤਾਂ ਫਿਰ ਮਿੱਟੀ ਪੈ ਜਾਂਦੀ ਹੈ, ਇਸ ਲਈ ਰਾਤ ਨੂੰ ਸੌਣ ਵੇਲੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਹਦੀ ਮਸਾਜ ਕਰ ਲਿਆ ਕਰੋ ਪੈਰਾਂ ਦੀ। ਤੇ ਸਿਰਹਾਣੇ ਹੀ ਰੱਖੋ ਬਸ ਡੱਬੀ ਆਪਦੀ ਬਣਾ ਕੇ, ਮੈਂ ਤਾਂ ਆਪਦੇ ਸਿਰਹਾਣੇ ਹੀ ਰੱਖ ਲਈ ਹੈ ਸਾਈਡ ਟੇਬਲ ਤੇ। ਤੇ ਨੋਹਾਂ ਨੂਹਾਂ ਕੋਲੇ, ਉਂਗਲਾਂ ਕੋਲੇ ਨਾ ਥੋੜ੍ਹਾ ਜਿਹਾ ਰਫਨੈਸ ਜਿਹੀ ਆ ਜਾਂਦੀ ਹੈ, ਉਹਨਾਂ 'ਤੇ ਵੀ ਆਪਾਂ ਇਸ ਤਰ੍ਹਾਂ ਕਰਕੇ ਤੇਲ ਹੈ ਜਿਹੜਾ ਉਹ ਲਾ ਲਾਂਗੇ। ਤੁਸੀਂ ਆਪਣਾ ਟੈਕਸਚਰ ਹੈ ਜਿਹੜਾ ਕਰੀਮ ਦਾ ਉਹ ਦੇਖ ਲਿਓ, ਜੇ ਤੁਹਾਨੂੰ ਲੱਗੇ ਕਿ ਐਲੋਵੇਰਾ ਜੈਲ ਘੱਟ ਹੈ ਤਾਂ ਤੁਸੀਂ ਵੱਧ ਪਾ ਲਿਓ, ਜੇ ਲੱਗੇ ਕਿ ਤੇਲ ਘੱਟ ਹੈ ਤਾਂ ਤੇਲ ਵੱਧ ਪਾ ਲਿਓ, ਦੇਖ ਕੇ ਜੇ ਪਾ ਲਿਓ ਅੰਦਾਜ਼ੇ ਨਾਲ। ਇੰਨਾ ਕੁ ਤਾਂ ਹੁਣ ਭੈਣਾਂ ਸਿਆਣੀਆਂ ਨੇ, ਉਹਨਾਂ ਨੂੰ ਪਤਾ ਹੀ ਹੈ।
ਲਓ ਜੀ, ਹੁਣ ਆਪਾਂ ਦੂਜੇ ਪੈਰ ਤੇ ਇਦਾਂ ਹੀ ਮਸਾਜ ਕਰਾਂਗੇ ਆਪਣੀ। ਲਓ, ਮੈਂ ਤੁਹਾਨੂੰ ਦਿਖਾ ਦਾਂ ਪਹਿਲਾਂ। ਆਹ ਦੇਖੋ, ਇਹਦਾ ਤੇ ਇਹਦਾ ਕਿੰਨਾ ਫਰਕ ਪੈ ਗਿਆ। ਆਹ ਰਫਨੈਸ ਹੈਗੀ ਇਹਦੇ ਉੱਤੇ, ਹੈ ਨਾ। ਤੇ ਹੁਣ ਆਪਾਂ ਇਹਨੂੰ ਵੀ ਇਦਾਂ ਹੀ ਇਹਦੀ ਮਸਾਜ ਕਰ ਲਾਂਗੇ। ਤੇ ਹੁਣ ਪੈਨਸਲ ਵਾਲਾ ਤਾਂ ਹੋ ਗਿਆ ਖਤਮ ਕੰਮ, ਤੇ ਹੁਣ ਆਪਾਂ ਲਵਾਂਗੇ ਇਹ ਡੱਬੀ। ਠੀਕ ਹੈ ਜੀ। ਆਹ ਦੇਖੋ ਤੁਸੀਂ, ਕਰੀਮ ਮੇਰੀ ਇੱਦਾਂ ਦੀ ਬਣ ਗਈ ਹੈ। ਅਜੇ ਨਾ ਚੰਗੀ ਤਰ੍ਹਾਂ ਮਿਕਸ ਨਹੀਂ ਹੋਈ ਇਹ, ਬਹੁਤ ਚੰਗੀ ਤਰ੍ਹਾਂ ਮਿਕਸ ਕਰਨ ਵਾਲੀ ਹੈ। ਫਿਰ ਨਾ ਕਰੀਮੀ ਟੈਕਸਚਰ ਹੋ ਜਾਂਦਾ ਜੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਅਜੇ ਮੈਂ ਇਹਨੂੰ ਹਿਲਾਉਂਗੀ ਹੋਰ ਤੇ ਬਿਲਕੁਲ ਕਰੀਮ ਬਣ ਜੂਗੀ ਇਹ। ਬਹੁਤ ਜ਼ਿਆਦਾ ਲੱਗਦੀ ਵੀ ਨਹੀਂ ਹੈਗੀ, ਬਹੁਤ ਥੋੜ੍ਹੀ ਲੱਗਦੀ ਹੈ। ਇੱਦਾਂ ਹੀ ਉਂਗਲਾਂ ਉਂਗਲਾਂ ਤੇ ਮੂਹਰੇ ਨਾ ਨੋਹਾਂ ਕੋਲੇ ਜਿਹੜੀ ਵਾਈਟ ਵਾਈਟ ਜਿਹੇ ਹੋ ਜਾਂਦੇ ਨੇ ਇੱਥੋਂ, ਤੇ ਫਿਰ ਇਹ ਵੀ ਸੌਫਟ ਹੋ ਜਾਂਦੇ ਆ। ਬਸ ਐਨ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਇਹਨੂੰ ਲਾ ਲਓ, ਐ ਰਚ ਜਾਂਦਾ ਵਿੱਚ ਜੀ ਫਿਰ, ਕਿਉਂਕਿ ਆਪਣੀਆਂ ਡਰਾਈਨੈਸ ਤਾਂ ਹੋਈ ਪਈ ਹੈ, ਚਾਹੇ ਗਰਮੀ ਆ ਫਿਰ ਵੀ ਹੋ ਜਾਂਦੀ ਹੈ, ਰਫਨੈਸ ਤਾਂ ਹੋ ਜਾਂਦੀ ਹੈ। ਲਓ, ਇਹਨੂੰ ਮੈਂ ਹਜੇ ਰੱਖ ਦਿੰਦੀ ਹਾਂ, ਫਿਰ ਮੈਂ ਇਹਨੂੰ ਹਿਲਾਉਂਗੀ। ਲਓ ਜੀ, ਬਹੁਤ ਛੋਟਾ ਜਿਹਾ ਕੰਮ ਹੈ, ਪਰ ਆਪਾਂ ਇਹਦੀ ਐਵੇਂ ਘੋਲ ਕਰੀ ਰੱਖਦੇ ਹਾਂ। ਕਈ ਚੀਜ਼ਾਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਤੇ ਕੋਈ ਟਾਈਮ ਵੀ ਨਹੀਂ ਲੱਗਦਾ ਹੁੰਦਾ ਤੇ ਬਹੁਤ ਸੌਖੀਆਂ ਰੈਡੀ ਹੋ ਜਾਂਦੀਆਂ ਨੇ, ਪਰ ਇਹ ਸਾਡੀ ਘੋਲ ਘੋਲ ਦੇ ਵਿੱਚ ਅਸੀਂ ਉਵੇਂ ਹੀ ਕੰਮ ਜਿਹਾ ਵਧਾਈ ਜਾਂਦੇ ਹਾਂ, ਹਨਾ। ਜਿਵੇਂ ਮੈਂ ਵੀ ਹੁਣ ਘੋਲ ਜਿਹੀ ਕਰੀ ਹੋਈ ਸੀਗੀ, ਬੜੇ ਦਿਨਾਂ ਦੀ ਸੋਚਦੀ ਸੀ ਕਿ ਮੇਰੇ ਅੱਡੀਆਂ ਨੂੰ ਜ਼ਰੂਰਤ ਹੈਗੀ ਹੈ ਕਿਸੇ ਚੀਜ਼ ਦੀ, ਕੋਈ ਕਰੀਮ ਦੀ, ਹੈ ਨਾ, ਵੀ ਮੈਂ ਇਹਨਾਂ ਤੇ ਲਾਵਾਂ ਤੇ ਪੈਰ ਆ ਜਿਹੜੇ ਉਹ ਸਾਫ਼ ਹੋਣੇ ਚਾਹੀਦੇ ਨੇ। ਆਪਦੇ ਆਪ ਨੂੰ ਅੱਛਾ ਜਿਹਾ ਨਹੀਂ ਲੱਗਦਾ ਹੁੰਦਾ ਤੇ ਬਾਹਰ ਅੰਦਰ ਜਾਂਦੇ ਆ ਨਾ ਜਦੋਂ ਤੁਸੀਂ, ਤੁਹਾਡੇ ਚੱਪਲ ਵਗੈਰਾ ਪਾਏ ਹੋਣ ਤਾਂ ਬੁਰੇ ਲੱਗਦੇ ਨੇ। ਹੋਰ ਨਹੀਂ ਤਾਂ ਗੁਰਦੁਆਰਾ ਸਾਹਿਬ ਵੀ ਜਦੋਂ ਤੁਸੀਂ ਮੱਥਾ ਟੇਕਦੇ ਹੋ, ਉਹਦੀ ਤੁਹਾਡੀਆਂ ਅੱਡੀਆਂ ਸਭ ਨੂੰ ਦਿਖਦੀਆਂ ਨੇ, ਬੁਰੀਆਂ ਲੱਗਦੀਆਂ ਨੇ। ਸੋ ਧਿਆਨ ਰੱਖਣ ਦੀ ਲੋੜ ਹੈਗੀ ਹੈ। ਬਸ ਇੰਨਾ ਕੁ ਕੰਮ ਹੈ ਜੀ, ਬਹੁਤ ਲੰਬਾ ਚੌੜਾ ਕੰਮ ਨਹੀਂ ਹੈਗਾ। ਤੇ ਮੇਰੀਆਂ ਭੈਣਾਂ ਨੇ ਇਹ ਬਣਾ ਲੈਣਾ, ਦੋ ਚੀਜ਼ਾਂ ਤੋਂ ਸਿਰਫ ਇਹ ਕਰੀਮ ਰੈਡੀ ਹੋ ਜੂਗੀ। ਤੇ ਰਾਤ ਨੂੰ ਪੈਣ ਲੱਗੇ ਆਪਣੀਆਂ ਅੱਡੀਆਂ ਤੇ ਜ਼ਰੂਰ ਮਸਾਜ ਕਰਿਆ ਕਰੋ, ਤੇ ਜੇ ਹੱਥਾਂ ਤੇ ਵੀ ਕਰ ਲਓਗੇ ਤਾਂ ਵੀ ਹੱਥ ਵੀ ਬਹੁਤ ਵਧੀਆ ਹੋ ਜਾਣਗੇ। ਠੀਕ ਹੈ ਜੀ। ਸੋ ਲਓ ਜੀ, ਇਹੀ ਸੀ ਆਪਣਾ ਅੱਜ ਦਾ ਵਲੌਗ, ਛੋਟਾ ਜਿਹਾ ਵਲੌਗ ਪਰ ਬਹੁਤ ਇੰਪੋਰਟੈਂਟ ਵਲੌਗ ਹੈਗਾ। ਪਰ ਗਰਮੀਆਂ ਦੇ ਵਿੱਚ ਬਿਲਕੁਲ ਵੀ ਪੈਰਾਂ ਨੂੰ ਇਗਨੋਰ ਨਾ ਕਰੋ। ਮੈਨੂੰ ਲੱਗਦਾ ਜੇ ਸਰਦੀਆਂ 'ਚ ਕਰ ਦੋਗੇ ਸ਼ਾਇਦ ਸਰ ਜੇ, ਕਿਉਂਕਿ ਢਕੇ ਰਹਿੰਦੇ ਨੇ, ਗਰਮੀਆਂ 'ਚ ਸਭ ਨੂੰ ਦਿਖਦੇ ਨੇ। ਸੋ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਆਪਾਂ ਨੂੰ ਇਹ ਚੀਜ਼ ਯੂਜ਼ ਕਰਨ ਦੀ। ਬਹੁਤ ਛੋਟੀ ਜਿਹੀ ਚੀਜ਼ ਹੈਗੀ ਹੈ ਤੇ ਬਹੁਤ ਵਧੀਆ ਸਾਡੇ ਲਈ ਯੂਜ਼ਫੁਲ ਹੈਗੀ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਕੋਈ ਵਧੀਆ ਜਿਹੀ ਚੀਜ਼ ਲੈ ਕੇ। ਮੇਰਾ ਖਿਆਲ ਹੈ ਕੱਲ੍ਹ ਨੂੰ ਮੈਂ ਤੁਹਾਨੂੰ ਇੱਕ ਰੈਸਪੀ ਦੇਵਾਂਗੀ, ਬਹੁਤ ਵਧੀਆ ਜਿਹੀ ਰੈਸਪੀ ਦੇਵਾਂਗੀ। ਸੋ ਕੱਲ੍ਹ ਨੂੰ ਮਿਲਦੇ ਹਾਂ ਫਿਰ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।